ਮੈਂ ਸਰਪੰਚ ਮੱਧੂ ਛਾਂਗੇ ਤੋਂ ਜਗਰੂਪ ਸਿੰਘ। ਮੈਂ ਕੁਲਦੀਪ ਸਿੰਘ ਧਾਲੀਵਾਲ ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਸਾਡੀ ਪੰਚਾਇਤ ਨੇ ਸਰਬਸੰਮਤੀ ਕੀਤੀ ਸੀ ਇਲੈਕਸ਼ਨ ਦੇ ਵਿੱਚ ਤੇ ਸਾਨੂੰ ਅੱਜ 5 ਲੱਖ ਰੁਪਏ ਦਾ ਚੈੱਕ ਦੇ ਕੇ ਗਏ ਨੇ ਵਿਕਾਸ ਵਾਸਤੇ, ਵੀ ਜਿੱਥੇ ਮਰਜ਼ੀ ਵਰਤ ਸਕਦੇ ਆ। ਸਾਡੇ ਪਿੰਡ ਦੀਆਂ ਬਹੁਤ ਜ਼ਿਆਦਾ ਲੋੜਾਂ ਸੀ ਚੈੱਕ ਦੀਆਂ, ਪੈਸੇ ਦੀਆਂ, ਤੇ ਹੁਣ ਅਸੀਂ ਨਿੱਕੀਆਂ ਨਿੱਕੀਆਂ ਗਲੀਆਂ ਨਾਲੀਆਂ ਬਣਾ ਸਕਦੇ ਹਾਂ ਇਹਨਾਂ ਪੈਸੇ ਨਾਲ। ਅਸੀਂ ਮੰਤਰੀ ਸਾਹਿਬ ਦਾ, ਭਗਵੰਤ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਚੈੱਕ ਭੇਟ ਕੀਤਾ ਹੈ ਜੀ।
ਕੀ ਗੱਲ ਲੱਗਦਾ ਵਧੀਆ ਹੈ, ਸਹਾਈ ਹੈ? ਇੱਕ ਪਾਸੇ ਤੇ ਏਕਤਾ ਹੁੰਦੀ, ਇਕੱਠੀ ਹੁੰਦੀ ਹੈ ਤੇ ਇੱਕ ਪਾਸੇ ਸਰਬਸੰਮਤੀਆਂ ਨਾਲ ਆਪਸ ਵਿੱਚ ਪਿਆਰ ਬਣਦਾ।
ਹਾਂਜੀ, ਗਾਂਹ ਵੀ ਪਿੰਡਾਂ ਨੇ ਜਦੋਂ ਅਗਲੇ ਸਰਪੰਚੀ ਦੇ ਇਲੈਕਸ਼ਨ ਵੀ ਹੋਣਗੇ, ਉਹ ਸਾਡੇ ਵੱਲ ਵੇਖ ਕੇ ਉਹ ਵੀ ਸਰਬਸੰਮਤੀਆਂ ਕਰਨਗੇ ਵੀ ਉਹਨਾਂ ਪੰਚਾਇਤਾਂ ਨੂੰ ਨਾਲੇ ਤੇ ਪਿੰਡਾਂ ਦਾ ਕੋਈ ਖਰਚਾ ਨਹੀਂ ਲੱਗਾ ਸਰਪੰਚਾਂ ਦਾ, ਤੇ ਨਾਲੇ ਪੰਚਾਇਤਾਂ ਨੂੰ 5-5 ਲੱਖ ਰੁਪਈਆ ਮਿਲਿਆ ਵਾ। ਇਸ ਕਰਕੇ ਸਾਰੇ ਚਾਹੁਣਗੇ ਵੀ ਅਸੀਂ ਸਰਬਸੰਮਤੀਆਂ ਕਰੀਏ ਤੇ ਬਹੁਤ ਜ਼ਿਆਦਾ ਲਾਹੇਵੰਦ ਹੋਊਗਾ ਜੀ, ਨਾਲੇ ਲੋਕਾਂ ਦੇ ਵਿੱਚ ਏਕਤਾ ਪਿਆਰ ਬਣਿਆ ਰਹਿੰਦਾ ਜੀ।
ਇਨਾਮੀ ਰਾਸ਼ੀ ਮਿਲੀ, ਕੀ ਕਹਿਣਾ ਚਾਹੋਗੇ?
ਬੜੀ ਖੁਸ਼ੀ ਵਾਲੀ ਗੱਲ ਹੋਈ ਜੀ। ਪਹਿਲੀ ਵਾਰ ਇਦਾਂ ਹੋਇਆ ਜੀ, ਜਿਹੜੀ ਮਤਲਬ ਵੀ ਐਲਾਨ ਕੀਤਾ ਹੈ ਸਰਬਸੰਮਤੀ ਨਾਲ 5 ਲੱਖ ਰੁਪਈਆ ਦੇਵਾਂਗੇ ਸਰਕਾਰ ਵੱਲੋਂ ਤੇ ਉਹ ਮਿਲਿਆ ਆ। ਪਿਛਲੀਆਂ ਸਰਕਾਰਾਂ ਵੀ ਸਰਬਸੰਮਤੀ ਐਲਾਨ ਜ਼ਰੂਰ ਕਰਦੀਆਂ ਰਹੀਆਂ, ਪਰ ਮਿਲਿਆ ਕੁਛ ਨਹੀਂ। ਇਹ ਕਰਕੇ ਸਾਨੂੰ ਬੜੀ ਖੁਸ਼ੀ ਹੋਈ ਆ। ਬਹੁਤ ਜ਼ਰੂਰਤ ਸੀ ਪਿੰਡਾਂ ਦੇ ਵਿਕਾਸ ਵਾਸਤੇ ਪੈਸੇ ਦੀ, ਤੇ ਮੰਤਰੀ ਸਾਹਿਬ ਆਪਣਾ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਆਏ ਨੇ, ਐਮਐਲਏ ਸਾਹਿਬ, ਉਹਨਾਂ ਨੇ ਸਾਨੂੰ ਆਣ ਕੇ ਘਰੋਂ ਘਰੀ ਆਣ ਕੇ ਸਰਪੰਚਾਂ ਨੂੰ ਚੈੱਕ ਦਿੱਤੇ, ਬੜਾ ਮਾਣ ਬਖਸ਼ਿਆ ਸਾਨੂੰ। ਅਸੀਂ ਬੜਾ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਕੀ ਲੱਗਦਾ ਕਿ ਇਹ ਬਹੁਤ ਜ਼ਰੂਰੀ ਸੀਗਾ, ਜਿਸ ਤਰੀਕੇ ਨਾਲ ਸਰਬਸੰਮਤੀਆਂ ਹੋਈਆਂ ਸੀ ਪਿੰਡਾਂ ਦੀਆਂ, ਪਿੰਡਾਂ ਦੇ ਸਰਪੰਚਾਂ ਨਾਲ ਇੱਕ ਵਾਅਦਾ ਕੀਤਾ ਗਿਆ ਸਰਕਾਰ ਵੱਲੋਂ?
ਬਿਲਕੁਲ ਜੀ, ਬਹੁਤ ਜ਼ਰੂਰੀ ਸੀ। ਹੁਣ ਅਗਾਂਹ ਵੀ ਇਹ ਮੈਂ ਤਾਂ ਚਾਹੁੰਦਾ ਵੀ ਇੱਦਾਂ ਸਰਬਸੰਮਤੀਆਂ ਹੁੰਦੀਆਂ ਰਹਿਣ, ਲੜਾਈ ਕਲੇਸ਼ ਮੁੱਕੇ ਰਹਿਣ, ਮਤਲਬ ਵੀ ਇਲੈਕਸ਼ਨ ਦੇ ਵਿੱਚ ਤੇ ਸਰਬਸੰਮਤੀਆਂ ਹੋਣ ਕੇ ਇਹਦੇ ਨਾਲੇ ਗੌਰਮੈਂਟ ਵੱਲੋਂ ਫਾਇਦਾ ਲਿਆ ਜਾਵੇ।
ਅੱਜ ਚੈੱਕ ਦਿੱਤੇ ਜਾ ਰਹੇ ਨੇ।
ਅਸੀਂ ਜਿਹੜੀਆਂ ਪੰਚਾਇਤਾਂ ਉਦੋਂ ਸਰਬਸੰਮਤੀ ਨਾਲ ਬਣੀਆਂ ਸੀਗੀਆਂ, ਉਹਨਾਂ ਪਿੰਡਾਂ ਨੂੰ ਮੁੱਖ ਮੰਤਰੀ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 5-5 ਲੱਖ ਰੁਪਈਆ ਜਿਹੜਾ ਅਨਾਉਂਸ ਕੀਤਾ ਸੀਗਾ। ਹੁਣ ਜਦੋਂ ਮੁੱਖ ਮੰਤਰੀ ਸਾਹਿਬ ਅਜਨਾਲੇ ਆਏ ਸੀਗੇ ਤੇ ਕਈ ਮੰਗਾਂ ਆਪਾਂ ਰੱਖੀਆਂ ਸੀਗੀਆਂ। ਅਗਲੇ ਦਿਨ ਚੰਡੀਗੜ੍ਹ ਮੀਟਿੰਗ ਵੀ ਕੀਤੀ ਤੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਕਿਹਾ ਜੀ ਸਾਡੇ ਸਰਬਸੰਮਤੀ ਦੇ ਪੈਸੇ ਨਹੀਂ ਆਏ, ਤੇ ਉਹਨਾਂ ਨੇ ਉਸੇ ਲਈ ਰੂਰਲ ਡਿਵੈਲਪਮੈਂਟ ਜਿਹੜੀ ਪੰਚਾਇਤੀ ਰਾਜ ਦਾ ਪ੍ਰਿੰਸੀਪਲ ਸੈਕਟਰੀ ਹੈ, ਉਹਨਾਂ ਦੀ ਡਿਊਟੀ ਲਾ ਕੇ ਸਾਡੀਆਂ ਕਰੀਬ 45 ਪੰਚਾਇਤਾਂ ਸੀਗੀਆਂ ਜਿੱਥੇ ਸਰਬਸੰਮਤੀ ਹੋਈ ਔਰ ਮੇਰਾ ਖਿਆਲ 2 ਕਰੋੜ 30 ਲੱਖ ਰੁਪਈਆ ਜਿਹੜਾ ਸਾਨੂੰ ਮਤਲਬ ਜਿਹੜਾ ਆਇਆ, ਪਰ ਪਿੰਡ ਨੂੰ 5 ਲੱਖ ਰੁਪਈਆ ਜਿਹੜਾ। ਸੋ ਅੱਜ ਅਸੀਂ ਉਹ ਚੈੱਕ ਦੇਣੇ ਸ਼ੁਰੂ ਕੀਤੇ ਆ। ਅੱਜ ਅਸੀਂ ਮਤਲਬ ਜਿਹੜਾ ਬੋਹੜ ਵਾਲਾ ਇਹ ਸਰਪੰਚ ਸਾਡਾ ਮਨੂ ਵੀਰ, ਛੋਟਾ ਵੀਰ, ਇਹਨੂੰ ਵੀ ਦੇ ਕੇ ਆਏ ਹਾਂ। ਸਾਡਾ ਮੱਧੂ ਛਾਂਗੇ ਜਗਰੂਪ ਸਰਪੰਚ ਹੈ, ਇਹਨਾਂ ਨੂੰ ਵੀ ਦਿੱਤਾ। ਮੁਗਲਕੋਟ ਵੀ ਚੱਲੇ ਹਾਂ, ਉੜਦਨ ਵੀ ਦੇਣ ਚੱਲੇ ਹਾਂ। ਅਗਲੇ 2-3 ਦਿਨ ਦੇ ਵਿੱਚ ਸਾਰੇ ਚੈੱਕ ਜਿਹੜੇ ਸਰਪੰਚਾਂ ਨੂੰ ਦੇ ਦੇਣੇ ਆ ਕਿ ਤੁਸੀਂ ਇਹ ਜੋ ਮਰਜ਼ੀ, ਇਹਦੇ ਤਾਂ ਇਹਨਾਂ ਦੀ ਮਰਜ਼ੀ ਆ, ਇਹ ਕਿਸੇ ਸਕੀਮ ਦੇ ਪੈਸੇ ਨਹੀਂ ਗੇ। ਪੰਚਾਇਤ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਪਿੰਡ ਦਾ ਜਿਹੜਾ ਕੋਈ ਜ਼ਰੂਰੀ ਕੰਮ ਹੈ ਉਹ ਆਪਣਾ ਕਰਾ ਸਕਦੇ ਆ। ਇਹ ਅੱਜ ਛੋਟੀਆਂ ਛੋਟੀਆਂ ਮੀਟਿੰਗਾਂ ਜਿਹੜੀਆਂ, ਦੂਜਾ ਸਾਡਾ ਟੀ ਵਿਦ ਵਲੰਟੀਅਰ ਚੱਲ ਰਿਹਾ, ਚਾਹ ਤੇ ਚਰਚਾ ਨਾਲੇ ਅਸੀਂ ਮਿਲ ਵੀ ਰਹੇ ਹਾਂ, ਆਪਾਂ ਨੇ ਪੰਚਾਇਤਾਂ ਨੂੰ, ਆਪਣੇ ਵਲੰਟੀਅਰ ਨੂੰ ਮਿਲ ਵੀ ਰਹੇ ਹਾਂ ਤੇ ਨਾਲ ਦੀ ਨਾਲ ਚੈੱਕ ਦੇ ਰਹੇ ਹਾਂ ਔਰ ਸਰਪੰਚ ਸਾਹਿਬ ਬੜੇ ਖੁਸ਼ ਨੇ। ਵਧੀਆ ਇਸ ਪਿੰਡ ਨੂੰ, ਮੱਧੂ ਸਾਂਗੇ ਨੂੰ 22.5 ਲੱਖ ਰੁਪਈਆ ਜਿਹੜਾ ਉਹ ਫਿਰਨੀ ਦਾ ਵੀ ਦਿੱਤਾ। ਪਰਸੋਂ ਚੌਥ ਫਿਰਨੀ ਦਾ ਨੀਂਹ ਪੱਥਰ ਰੱਖਣਾ, ਜਲਦੀ ਸ਼ੁਰੂ ਹੋ ਜੂਗੀ, ਫਿਰਨੀ ਵੀ ਬਣ ਜੂਗੀ। ਹੋਰ ਵੀ ਇੱਕ ਦੋ ਕੰਮ ਇਹਨਾਂ ਦੇ ਦੱਸਿਆ ਜਗਰੂਪ ਹੋਣਾਂ ਨੇ, ਉਹ ਕੰਮ ਜਿਹੜੇ ਆਪਾਂ ਕਰਾ ਦਾਂਗੇ ਪਹਿਲ ਦੇ ਤੌਰ ਤੇ।
ਇਹ ਕਿੰਨੇ ਕੁ ਲਾਹੇਵੰਦ, ਕਿਉਂਕਿ ਐਲਾਨ ਕੀਤਾ ਗਿਆ ਸੀ ਕਿ ਜਿਹੜੀਆਂ ਪੰਚਾਇਤਾਂ ਸਾਡੇ ਬੰਦੇ ਉੱਪਰ ਉੱਠ ਕੇ ਕਰਨਗੀਆਂ, ਉਹਨਾਂ ਨੂੰ ਇਨਾਮੀ ਰਾਸ਼ੀ ਦਿੱਤੀ ਜਾਵੇਗੀ।
ਨਹੀਂ, ਇਹ ਬੜਾ ਬੜਾ ਲਾਹੇਵੰਦ ਦਾ ਪਤਾ ਕੀ ਹੈ ਇਹਦੇ ਵਿੱਚ, ਇਹ ਕਿਸ ਸਕੀਮ ਦਾ ਪੈਸਾ ਨਹੀਂ ਗਾ।
ਹਾਂਜੀ।
ਪੰਚਾਇਤ ਦੇ ਪਿੰਡਾਂ ਦੇ ਛੋਟੇ ਛੋਟੇ ਕੰਮ ਹੁੰਦੇ ਆ, ਕਈ ਉਹ ਲਾਈਟ ਲਾਉਣੀ ਆ, ਕੁਛ ਲਾਉਣਾ, ਇਹ ਜਿੱਥੇ ਮਰਜ਼ੀ ਪੰਚਾਇਤ ਆਪਣੀ ਮਰਜ਼ੀ ਨਾਲ ਲਾ ਸਕਦੀ ਹੈ, ਆਪਣੀ ਮੀਟਿੰਗ ਕਰਕੇ ਉਹ ਪਿੰਡ ਦੇ ਵਿਕਾਸ ਲਈ ਕਿਤੇ ਵੀ ਕੋਈ ਛੋਟੀ ਮੋਟੀ ਗਲੀ, ਕੋਈ ਛੋਟੀ ਵਹਿਣੀ ਵੂਹਣੀ ਖਰਾਬ ਹੋ ਗਈ, ਕੋਈ ਪੁਲੀ ਖਰਾਬ ਹੋ ਗਈ, ਕੋਈ ਇੱਦਾਂ ਦੇ ਕੰਮ ਜਿਹੜੇ ਆ, ਕੋਈ ਪਿੰਡ ਦੀ ਮੋਟਰ ਖਰਾਬ ਹੋ ਗਈ, ਉਹਨੂੰ ਠੀਕ ਕੀਤਾ ਜਾ ਸਕਦਾ। ਇਹ ਜਿੱਥੇ ਮਰਜ਼ੀ ਲਾ ਸਕਦੀ ਹੈ, ਪੰਚਾਇਤ ਨੇ ਤੈਅ ਕਰਨਾ ਕਿ ਉਹਨਾਂ ਨੇ ਪੈਸੇ ਪਿੰਡ ਦੇ ਵਿਕਾਸ ਲਈ ਇਹ ਪੈਸਾ ਜਿਹੜਾ ਬਹੁਤ ਵਧੀਆ ਕਾਰਗਰ ਸਾਬਤ ਹੋਊਗਾ।